ਕੌੜੀਆਂ ਸਰੀਂਜਾਂ ਤੇ ਅਸ਼ਵਗੰਧਾ ਤੇ ਹੋਰ ਕਈ ਜੜੀ ਬੁੱਟੀਆਂ ਪਾ ਕੇ ਅੱਜ ਬਣਾਈ ਹੈ ਜੀ ਆਪਾਂ ਪੰਜੀਰੀ ਜਿਹੜੀ ਕਿ ਤੁਹਾਡੇ ਚਿਕਨ ਗੁਣੀਆਂ ਦੇ ਦਰਦ ਨੂੰ ਕਰੂਗੀ ਦੂਰ ਜੇ ਤੁਹਾਨੂੰ ਡੇਂਗੂ ਦੀ ਪ੍ਰੋਬਲਮ ਆ ਤੇ ਉਸ ਤੋਂ ਬਾਅਦ ਤੁਹਾਡਾ ਪੂਰੀ ਬਾਡੀ ਦੁਖਦੀ ਰਹਿੰਦੀ ਹੈ ਉਹ ਦਰਦਾਂ ਸਾਰੀਆਂ ਤੁਹਾਡੀਆਂ ਮਟਾ ਸਕਦੀ ਹੈ ਇਹ ਪੰਜੀਰੀ ਇਸ ਤੋਂ ਇਲਾਵਾ ਜਿਹੜੇ ਬਜ਼ੁਰਗਾਂ ਦੇ ਗੋਡੇ ਗਿੱਟੇ ਚਾ ਕਮਰ ਦੁਖਦੀ ਹੈ ਤੇ ਇਹ ਸਾਰੀਆਂ ਦਰਦਾਂ ਨੂੰ ਕਰੂਗੀ ਜੀ ਇਹ ਪੰਜੀਰੀ ਠੀਕ ਇਹਨੂੰ ਆਪਾਂ ਕਿਸਾ ਤਰ ਤਿਆਰ ਕੀਤਾ ਤੇ ਕਿਹੜੀ ਕਿਹੜੀ ਹੋਰ ਆਪਾਂ ਜੜੀ ਬੁੱਟੀ ਪਾਈ ਆ ਹੈਲੋ ਫਰੈਂਡਸ ਸਸਤੀ ਗੱਲ ਨੂੰ ਸਤਿ ਅਦਾਬ ਰਾਮ ਰਾਮ ਜੈ ਮਾਤਾ ਦੀ ਕਿਵੇਂ ਹਸਾ ਹਸਾ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਉਬਲੌਗਰ ਤੇ ਤਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਤੋਂ ਮਾਫੀ ਮੰਗਦੇ ਆ ਕਿਉਂਕਿ ਕਈ ਭੈਣ ਭਰਾ ਕਿੰਨੇ ਦਿਨਾਂ ਦਾ ਵੇਟ ਕਰਦੇ ਹੋਣਗੇ ਕਿ ਵੀਡੀਓ ਨਹੀਂ ਪਾ ਸਕੇ ਵੀਡੀਓ ਆਪਾਂ ਇਸ ਕਰਕੇ ਨਹੀਂ ਪਾ ਸਕੇ ਜਿਹੜੇ ਪਹਿਲਾਂ ਆਪਣੀ ਵੀਡੀਓ ਦੇਖਦੇ ਸੀ ਉਹਨਾਂ ਨੂੰ ਪਤਾ ਹੋਊਗਾ ਕਿ ਅੱਜ ਕੱਲ ਜਿਹੜਾ ਸ਼ਡਿਊਲ ਆ ਥੋੜਾ ਬਿਜੀ ਚੱਲ ਰਿਹਾ ਸੋ ਆਪਾਂ ਉਹਨਾਂ ਭੈਣ ਭਰਾਵਾਂ ਦੀ ਸਾਰਿਆਂ ਦੀ ਮੰਨ ਕੇ ਆਪਾਂ ਇਹ ਵੀਡੀਓ ਬਣਾ ਰਹੇ ਆ ਸੋ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਤੋ ਕਈ ਵਿੱਚ ਹੈਗੇ ਜਿਹੜੇ ਲੱਤਾਂ ਖਿੱਚਣ ਵਾਲੇ ਵੀ ਜਿਨ੍ਹਾਂ ਨੇ ਆਪ ਕੁਛ ਨਹੀਂ ਕਰਨਾ ਉਹਨਾਂ ਨੇ ਦੂਜੇ ਨੂੰ ਵੀ ਉਹਨਾਂ ਦੇ ਵਿੱਚ ਨੁਕਸ ਕੱਢਣਾ ਹੀ ਹੁੰਦੇ ਜਿਵੇਂ ਕਹਿੰਦੇ ਨੇ ਆਪ ਵੀ ਕੁਛ ਕਰਨਾ ਨਹੀਂ ਤੇ ਕਿਸੇ ਨੂੰ ਕੁਛ ਕਰਨੀ ਦੇਣਾ ਵੀ 네ਗੇਟਿਵ ਬੋਲਾਂਗੇ ਤੁਸੀਂ ਐਵੇਂ ਆਪਣੇ ਕੋਲੋ ਹੀ ਬਣਾਈ ਜਾ ਰਹੇ ਹੋ ਅਮਰੀਕਾ ਤੋਂ ਆਇਆ ਆਰਡਰ ਉੱਥੋਂ ਆਇਆ ਇਹ ਮੈਂ ਆਪਣੇ ਕੋਲ ਵੀ ਬਣਾਉਂਗੀ ਤੇ ਤੁਹਾਨੂੰ ਉਹਦੇ ਨਾਲ ਮੈਨੂੰ ਦੱਸਣ ਦਾ ਕੀ ਫਾਇਦਾ ਮੈਨੂੰ ਦੱਸੋ ਇਹੋ ਜੀ ਕੋਈ ਗੱਲ ਨਹੀਂ ਹੈਗੀ ਜਿਹੜਾ ਮੇਰਾ ਕੰਮ ਆ ਉਹ ਬਹੁਤ ਵਧੀਆ ਚੱਲਦਾ ਪਿਆ ਵਾ ਜਿਹੜਾ ਤੁਸੀਂ ਪਿਆਰ ਆ ਭੈਣ ਭਰਾ ਸਾਰੇ ਬਹੁਤ ਵਧੀਆ ਦੇ ਰਹੇ ਹੋ ਤੇ ਅੱਜ ਜਿਹੜੀ ਆਪਾਂ ਸਪੈਸ਼ਲ ਪਨੀਰੀ ਬਣਾ ਰਹੇ ਆ ਕਿਉਂਕਿ ਜਿਵੇਂ ਜਿਵੇਂ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗਦਾ ਉਦਾਂ ਉਦਾਂ ਦੇ ਆਪਾਂ ਨੂੰ ਆਰਡਰ ਆਉਂਦੇ ਆ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੋ ਜਿਹਾ ਤੁਹਾਡਾ ਆਰਡਰ ਹੋਗਾ ਉਹ ਜੀ ਹੀ ਆਪਾਂ ਪਨੀਰੀ ਤੁਹਾਨੂੰ ਬਣਾ ਕੇ ਦਵਾਂਗੇ ਚਾਹੇ ਉਹ ਅਲਸੀ ਦੀ ਪਨੀਰੀ ਹੋਵੇ ਚਾਹੇ ਚਣਿਆਂ ਦੀ ਪਨੀਰੀ ਚਾਹੇ ਮੂੰਗੀ ਦੀ ਚਾਹੇ ਆਟੇ ਦੀ ਜਿਸ ਵੀ ਤਰ੍ਹਾਂ ਦੀ ਤੁਸੀਂ ਪਨੀਰੀ ਖਾਣਾ ਚਾਹੁੰਦੇ ਹੋ ਜਿਵੇਂ ਕਈਆਂ ਭੈਣਾਂ ਨੂੰ ਲਕੋਰੀਆ ਦੀ ਪ੍ਰੋਬਲਮ ਆ ਚਾਹੇ ਮਾਹਵਾਰੀ ਦੀ ਚਾਹੇ ਕਮਰ ਦੁਖਣਾ ਗੋਡੇ ਗਿੱਟੇ ਦੁਖਣਾ ਉਸ ਬਾਰੇ ਜਿਹੜੀ ਪ੍ਰੋਬਲਮ ਦੀ ਉਹ ਪੰਜੀਰੀ ਵੱਖਰੀ ਹੁੰਦੀ ਆ ਸਾਰੇ ਪਰਿਵਾਰ ਦੇ ਖਾਣ ਵਾਲੀ ਪੰਜੀਰੀ ਵੱਖਰੀ ਹੁੰਦੀ ਆ ਤੇ ਅੱਜ ਜਿਹੜੀ ਸਪੈਸ਼ਲ ਆਪਾਂ ਨੂੰ ਪੰਜੀਰੀ ਦਾ ਆਰਡਰ ਆਇਆ ਜੀ ਉਹ ਹੈਗਾ ਚਿਕਨ ਗੁਨੀਆ ਕਿਉਂਕਿ ਜਿਵੇਂ ਤੁਹਾਨੂੰ ਪਤਾ ਹੁੰਦੇ ਮੌਸਮ ਦੇ ਵਿੱਚ ਕਈਆਂ ਨੂੰ ਚਿਕਨ ਗੁਨੀਆ ਦੀ ਪ੍ਰੋਬਲਮ ਹੋਈ ਸੀਗੀ ਤੇ ਚਿਕਨ ਗੁਨੀਆ ਹੋ ਤੇ ਜਾਂਦਾ ਪਰ ਉਹ ਠੀਕ ਹੋਣ ਤੇ ਬਹੁਤ ਟਾਈਮ ਲਾਉਂਦਾ ਤੇ 2-3 ਮਹੀਨੇ ਉਹਨੂੰ ਲੱਗ ਜਾਂਦੇ ਨੇ ਆਪਣੀ ਜਿਹੜੀ ਬੋਡੀ ਨੂੰ ਰਿਕਵਰੀ ਕਰਦੇ ਆ ਬੋਡੀ ਜਿਹੜੀ ਰਿਕਵਰੀ ਕਰਦੇ ਆ 2-3 ਮਹੀਨੇ ਲੈ ਜਾਂਦੀ ਆ ਫਿਰ ਵੀ ਜਿਹੜੇ ਗੋਡੇ ਗਿੱਟੇ ਮੋਢੇ ਬਹੁਤ ਜ਼ਿਆਦਾ ਦੁਖਦੇ ਰਹਿੰਦੇ ਆ ਜਿਵੇਂ ਆ ਜਿਹੜੀਆਂ ਚੀਜ਼ਾਂ ਤੋਂ ਵੀ ਬਹੁਤ ਜ਼ਿਆਦਾ ਦੁੱਖਦਾ ਸੋ ਇਸੇ ਤਰ੍ਹਾਂ ਆਪਾਂ ਨੂੰ ਇਹ ਹੈ ਤਾਂ ਮੈਡਮ ਅਮਰੀਕਾ ਤੋਂ ਆਂ ਪੰਜੀਰੀ ਆਪਾਂ ਪਹੁੰਚਾਉਣੀ ਆ ਜੀ ਕਪੂਰਥਲੇ ਕਿਉਂਕਿ ਉਹਨਾਂ ਦੇ ਮੰਮੀ ਡੈਡੀ ਉੱਥੇ ਰਹਿੰਦੇ ਨੇ ਤੇ ਉਹਨਾਂ ਦੀ ਮੰਮੀ ਨੂੰ ਹੋਇਆ ਸੀ ਚਿਕਨ ਗੁਨੀਆ ਤੇ ਉਹਨਾਂ ਕਹਿੰਦੇ ਸਾਨੂੰ ਸਪੈਸ਼ਲ ਜਿਹੜੀ ਪੰਜੀਰੀ ਚਾਹੀਦੀ ਆ ਉਹ ਮੰਮੀ ਤੱਕ ਤੁਸੀਂ ਪਹੁੰਚਾ ਦਿਓ ਜੇ ਤੇ ਬਣਾਉਣੀ ਆ ਆਪਾਂ ਜਿਹੜੀ ਉਹ 슈ਗਰ ਫ੍ਰੀ ਆ ਬਣਾਵਾਂਗੇ ਇਹਨੂੰ ਆਪਾਂ ਸ਼ਾਹੀਵਾਲ ਗਾਂ ਦੇ ਘਿਓ ਦੇ ਵਿੱਚ ਆਪਾਂ ਨੂੰ ਆਰਡਰ ਆਇਆ ਸੀਗਾ ਵੀ ਸ਼ਾਹੀਵਾਲ ਗਾਂ ਦਾ ਘਿਓ ਤੇ ਪ੍ਰੋਬਲਮ ਉਹਨਾਂ ਨੂੰ ਸੋ ਉਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਘਿਓ ਦੇ ਵਿੱਚ ਇਸਤੇਮਾਲ ਕਰ ਰਹੇ ਹਾਂ ਜਿਵੇਂ ਦਾ ਉਹਨਾਂ ਨੇ ਆਪਾਂ ਆਰਡਰ ਕੀਤਾ ਤੁਸੀਂ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਇਹ ਸਹੀ ਜਿਹੜਾ ਰਾਜਸਥਾਨ ਤੋਂ ਘਿਓ ਮਗਾਉਣੀ ਆ ਸਾਡੇ ਕੋਲ ਬਾਕਸੇ ਦੇ ਘਿਓ ਦੇ ਆਉਂਦੇ ਆ ਜਿੰਨੀ ਜਿੰਨੀ ਪੰਜੀਰੀ ਬਣਾਉਣੀ ਆ ਓਨੀਆਂ ਓਨੀਆਂ ਕੁਆਂਟੀਟੀ ਆਪਾਂ ਉਹਦੇ ਵਿੱਚੋਂ ਕੱਢ ਲੈਣੇ ਘਿਓ ਦੀ ਹੋਰ ਆਪਾਂ ਇਹਦੇ ਵਿੱਚ ਕੀ ਪਾ ਰਹੇ ਆ ਉਹ ਸਾਰਾ ਸਮਾਨ ਆਪਾਂ ਤੁਹਾਨੂੰ ਜਾਣਕਾਰੀ ਦੇ ਦੇਣੇ ਆ ਕਿਉਂਕਿ ਕਈ ਭੈਣ ਭਰਾ ਕਹਿੰਦੇ ਮੈਡਮ ਤੁਸੀਂ ਸਾਨੂੰ ਦੱਸਦੇ ਨਹੀਂ ਕਿੱਦਾਂ ਬਣਾਉਣੀ ਆ ਮੈਂ ਨਾਲ-ਨਾਲ ਵੀਡੀਓ ਬਣਾ ਰਹੀ ਆ ਜਿਨ੍ਹਾਂ ਨੇ ਨਹੀਂ ਬਣਾਉਣੀ ਉਹ ਆਪਣੇ ਤੋਂ ਮਗਾ ਸਕਦੇ ਆ ਜਿਹੜੇ ਘਰੇ ਬਣਾ ਸਕਦੇ ਇਦੇ ਵਿੱਚ ਕੋਈ ਲਾਲਚ ਨਹੀਂ ਕਿ ਮੈਂ ਕਹਾਂ ਤੁਸੀ ਮੇਰੇ ਕੋਲ ਹੀ ਬਣਵਾਵੋ ਜੇ ਤੁਹਾਨੂੰ ਸਮਝ ਲੱਗ ਜਾਂਦੀ ਹੈ ਤੇ ਤੁਸੀਂ ਘਰੇ ਵੀ ਬਣਾ ਸਕਦੇ ਹੋ ਮੈਂ ਸਾਰੀ ਜਾਣਕਾਰੀ ਦਵਾਂਗੇ ਇਸ ਪੰਜੀਰੀ ਦੀ ਕਿ ਤੁਹਾਡੇ ਫੈਮਿਲੀ ਦੇ ਵਿੱਚ ਵੀ ਜੇ ਕਿਸੇ ਭੈਣ ਭਰਾ ਨੂੰ ਜਾਂ ਵੀਰ ਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਆ ਚਿਕਨ ਗੁਨੀਏ ਦੀ ਤੇ ਤੁਸੀਂ ਇਹ ਪੰਜੀਰੀ ਨੂੰ ਬਣਾ ਕੇ ਦੇ ਸਕਦੇ ਹੋ ਕਿਉਂਕਿ ਇਮਿਊਨਿਟੀ ਸਿਸਟਮ ਜਿਹੜਾ ਵਾਏ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਜਦੋਂ ਇਹ ਚਿਕਨ ਗੁਨੀਆ ਹੁੰਦਾ ਵਾ ਸੋ ਆਪਣੀ ਮੈਡੀਸਿਨ ਦੇ ਨਾਲ ਨਾਲ ਤੁਸੀਂ ਇਹ ਜੇ ਪੰਜੀਰੀ ਵੀ ਖਾਓਗੇ ਤੇ ਜਿਹੜਾ ਤੁਹਾਡਾ ਅਬਿਊਟੀ ਸਿਸਟਮ ਹੋ ਜਲਦੀ ਮਜ਼ਬੂਤ ਹੋ ਜਾਏਗਾ ਤੇ ਇਹਦੇ ਵਿੱਚ ਆਪਾਂ ਕਿਹੜੀਆਂ ਜੜੀ ਬੂਟੀਆਂ ਪਾ ਰਹ ਉਹ ਆਦਾ ਆਪਾਂ ਤੁਹਾਨੂੰ ਨਾਂ ਦੱਸ ਦਿੰਨੇ ਆ ਕੁਆਂਟੀਟੀ ਵੀ ਆਪਾਂ ਤੁਹਾਨੂੰ ਦੱਸਾਂਗੇ 1 ਕਿਲੋ ਆਪਾਂ ਜਿਹੜੀ ਪੰਜੀਰੀ ਬਣਾ ਰਹੇ ਆ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਆਪਾਂ ਜਿਵੇਂ ਦਾ ਆਰਡਰ ਆਉਂਦਾ ਉਦਾਂ ਦੀ ਪੰਜੀਰੀ ਤਿਆਰ ਕਰੀਦੀ ਕਿਸੇ ਭੈਣ ਨੂੰ ਬਦਾਮ ਚਾਹੀਦੇ ਹੁੰਦੇ ਆ ਪੀਸੇ ਹੋਏ ਕਿਸੇ ਨੂੰ ਫੁੱਲ ਮਖਾਣੇ ਚਾਹੀਦੇ ਸਾਬਤ ਸੋ ਵੱਖਰੇ ਵੱਖਰੇ ਆਰਡਰ ਜਿਹੜਾ ਤਿਆਰ ਹੁੰਦਾ ਤੇ ਇਹ ਜਿਹੜਾ ਸਾਰਾ ਸਮਾਨ ਮੇਰੇ ਕੋਲ ਪਿਆ ਹੈਗਾ ਇਹ 1 ਕਿਲੋ ਪੰਜੀਰੀ ਦਾ ਵਾ ਇਹਦੇ ਵਿੱਚ ਆਪਾਂ ਕੀ ਕੀ ਪਾ ਰਹੇ ਆ ਆਓ ਆਪਾਂ ਤੁਹਾਨੂੰ ਦੱਸ ਦਿੰਨੇ ਤੇ ਇਹ ਆਪਾਂ ਪਾ ਰਹੇ ਆ ਜੀ ਇਹਦੇ ਵਿੱਚ ਪੀਸੀ ਹੋਈ ਖਸਖਸ ਇਹ ਪਾ ਰਹੇ ਆ ਆਪ ਤੇ 30 ਗ੍ਰਾਮ ਇਹਦੇ ਵਿੱਚ ਪਾ ਰਹੇ ਆ ਆਪਾਂ ਚਾਰੇ ਗੁੰਦਾ ਇਹ 30 ਗ੍ਰਾਮ ਪਾ ਰਹੇ ਇਹਦੇ ਵਿੱਚ ਆਪਾਂ ਸੁੰਡ ਤੇ 20 ਗ੍ਰਾਮ ਇਹਦੇ ਵਿੱਚ ਪਾ ਰਹੇ ਆ ਆਪਾਂ ਸੌਫ ਅਜਵੈਨ ਇਹਨੂੰ ਵੀ ਆਪਾਂ ਪੀਸ ਲਿਆ ਇਹ ਹੈ ਜੀ ਪਖੜਾ ਇਹ 30 ਗ੍ਰਾਮ ਪੀਸਿਆ ਆਇਆ ਇਹਨੂੰ ਭੋਖੜਾ ਵੀ ਕਹਿੰਦੇ ਤੇ ਪਖੜਾ ਵੀ ਕਹਿ ਦਿੰਦੇ ਆ ਤੇ ਇਹ 50 ਗ੍ਰਾਮ ਜੀ ਇਹਦੇ ਵਿੱਚ ਆਪਾਂ ਸੁੱਕਾ ਨਾਰੀਅਲ ਪੀਸ ਕੇ ਪਾ ਰਹੇ ਆ ਤੇ ਨਾਲ ਇਹ ਪਾ ਰਹੇ ਆਂ ਜੀ ਆਪਾਂ ਬਤੀਸਾ ਬਤੀਸਾ ਮਤਲਬ 32 ਬੂਟੀਆਂ ਦਾ ਜਿਹੜਾ ਮਿਸ਼ਰਣ ਹੁੰਦਾ ਵਾ ਬਤੀ ਬੂਟੀਆਂ ਦੇ ਵਿੱਚ ਪੀਸੀਆਂ ਗਈਆਂ ਵਾ ਉਹ ਕਿਹੜੀਆਂ ਕਿਹੜੀਆਂ ਉਹ ਕਿਸੇ ਦਿਨ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਸਾਰੀਆਂ ਦੱਸਾਂਗੇ ਨਾਲੇ 50 ਗ੍ਰਾਮ ਪਾਰੇ ਦੇ ਵਿੱਚ ਆਪਾਂ ਅਲਸੀ ਇਹ ਤੁਸੀਂ ਕੱਲੀ ਕੱਲੀ ਜਿਹੜੀ ਇਹ ਚੀਜ਼ ਆਪਾਂ ਦੱਸ ਰਿਹਾ ਤੁਹਾਨੂੰ ਉਹ ਨੋਟ ਕਰ ਲਿਓ ਜੇ ਨਾਮ ਉਹਦਾ ਲਿਖ ਲਿਓ ਤੇ ਨਾਲ ਜਿਹੜੀ ਆਪਾਂ ਇਹਦੇ ਵਿੱਚ ਪੀਸ ਕੇ ਪਾਵਾਂਗੇ ਜੀ ਇਹ ਸੁਰਿੰਜਾ ਨੇ ਕੌੜੀਆਂ ਸੁਰਿੰਜਾ ਨੂੰ ਬੋਲਿਆ ਜਾਂਦਾ ਤੁਸੀਂ ਪੰਸਾਰੀ ਵਾਲੀ ਤੋਂ ਲਿਆ ਸਕਦੇ ਹੋ ਕਹਿ ਕੇ ਕੌੜੀਆਂ ਸੁਰਿੰਜਾ ਇੱਕ ਆਡੀਅੰਸ ਸਿਰੰਜਾ ਪਾ ਰਹੇ ਆਪਾਂ ਇਹਦੇ ਵਿੱਚ 20 ਗ੍ਰਾਮ ਇੱਕ ਮਿੱਠੀਆਂ ਸਿਰੰਜਾਂ ਵੀ ਹੁੰਦੀਆਂ ਉਹਦੀ ਆਪਾਂ ਡਿਸਕਸ ਫੇਰ ਕਿਸੇ ਦਿਨ ਕਰਾਂਗੇ ਇਹ ਪਾ ਰਹੇ ਆ ਜੀ ਆਪਾਂ 30 ਗ੍ਰਾਮ ਇਹਦੇ ਵਿੱਚ ਅਸ਼ਵਗੰਧਾ ਇਹਦੇ ਨਾਲ ਵੀ ਹੱਡੀਆਂ ਦੀ ਜਿਹੜੀ ਮਜ਼ਬੂਤੀ ਹੋਗੀ ਤਾਕਤ ਮਿਲੂਗੀ ਇਹਨਾਂ ਨੂੰ ਤੇ ਨਾਲ ਇਹਦੇ ਵਿੱਚ ਪਾ ਰਹੇ ਆਪਾਂ ਡਰਾਈ ਫੂਡ ਇਹ 30 ਗ੍ਰਾਮ ਆਪਾਂ ਪਾ ਰਹੇ ਇਹਦੇ ਵਿੱਚਾਰੇ ਮਗਜ ਇਹ ਸੌਗੀ 30 ਗ੍ਰਾਮ ਤੇ ਇਹ ਹੈਗੇ ਜੀ ਕਦੂ ਦੇ ਬੀਜ 30 ਗ੍ਰਾਮ ਕਾਜੂ ਤੇ ਬਦਾਮ ਤੇ ਅਕਰੋਟ ਇਹ ਵੀ ਸਾਰੇ 30-30 ਗ੍ਰਾਮ ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ 100 ਗ੍ਰਾਮ ਫੁੱਲ ਮਖਾਣਾ ਪੀਸਿਆ ਹੋਇਆ ਤਾਂ ਕਿ ਉਹਨਾਂ ਦੀ ਹੱਡੀਆਂ ਨੂੰ ਮਜ਼ਬੂਤੀ ਹੋਰ ਮਿਲੇ ਇਹ ਸਾਰਾ ਕੁਝ ਮੈਂ ਪੀਸ ਕੇ ਇਕੱਠਾ ਹੀ ਪਾ ਲਿਆ ਸੀ ਤੇ ਨਾਲ ਇਹਦੇ ਵਿੱਚ ਪਾਏ ਦੀ ਆਪਾਂ ਭੁਜੇ ਛੋਲੇ 300 ਗ੍ਰਾਮ ਤੇ 300 ਗ੍ਰਾਮ ਆਪਾਂ ਇਹਦੇ ਵਿੱਚ ਪਾਈ ਹੈ ਮੂੰਗੀ ਇਹ ਸਾਰਾ ਕੁਝ ਮਿਕਸੀ ਕਰ ਲਿਆ ਜਿਵੇਂ ਆਪਾਂ ਪੀਸ ਲਿਆ ਸੀਗਾ ਤੇ ਇਹ ਸਾਰਾ ਸਮਾਨ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ ਵੀ ਤੁਸੀਂ ਇਹ ਕਿਹੜੀ ਕਿਹੜੀ ਚੀਜ਼ 1 ਕਿਲੋ ਜਿਹੜੀ ਪਨੀਰੀ ਬਣਾਉਣੀ ਆ ਉਹਦੇ ਵਿੱਚ ਆਪਾਂ ਤੁਹਾਨੂੰ ਸਮਾਨ ਸਾਰਾ ਦੱਸਿਆ ਤੇ ਹੁਣ ਆਪਾਂ ਬਣਾ ਲੈਨੇ ਆ ਪਨੀਰੀ ਜਿਹੜੀ ਆਮ ਹੀ ਤਰੀਕੇ ਨਾਲ ਬਣਾਉਣੀ ਆ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਘਿਓ ਪਾਵਾਂਗੇ ਫਿਰ ਇਹ ਜਿਹੜਾ ਸਮਾਨ ਸਾਰਾ ਪੁੱਨ ਲਾ ਦੇ ਤੇ ਇਹ ਸਾਰੇ ਸਮਾਨ ਦੇ ਵਿੱਚ ਆਪਾਂ 300 ਗ੍ਰਾਮ ਦੇ ਵਿੱਚ ਸ਼ਾਹੀ ਵਾਲਾ ਘਿਓ ਪਾ ਰਹੇ ਆ ਇਹ ਸ਼ਾਹੀ ਵਾਲਾ ਘਿਓ ਦਾ ਜਿਹੜਾ ਕਿਸੇ ਕਿਸੇ ਭੈਣ ਭਰਾ ਨੂੰ ਨਾ ਪਤਾ ਬਣੀ ਆ ਵੀ ਉਹ ਕਹਿ ਦਿੰਦੇ ਮੈਡਮ ਉਹ ਕਿਹੜਾ ਘਿਓ ਵਾ ਜਿਹਦਾ ਤੁਸੀਂ ਨਾਮ ਲੈਨੇ ਹੋ ਸ਼ਾਹੀ ਵਾਲ ਜਿਹੜਾ ਆਪਣੀਆਂ ਜਿਹੜੀਆਂ ਪ੍ਰਾਣੀਆਂ ਕਹਿੰਦੇ ਹੁੰਦੇ ਨੇ ਨਾ ਦੇਸੀ گاਵਾ ਉਨ੍ਹਾਂ ਦੇ ਦੁੱਧ ਦਾ ਜਿਹੜਾ ਬਹੁਤ ਜ਼ਿਆਦਾ ਫਾਇਦਾ ਜਿੰਨੂੰ ਅਸਲ ਚ ਕਿਹਾ ਜਾਂਦਾ ਸੀ ਵੀ ਗਾਂ ਦਾ ਘਿਓ ਤੇ ਗਾਂ ਦਾ ਦੁੱਧ ਇਹ ਉਹ ਗਾਵਾਂ ਹੁੰਦੀਆਂ ਨੇ ਦੇਸੀ ਤੇ ਇਹਨਾਂ ਦਾ ਨੇਚਰਲ ਤਰੀਕੇ ਦੇ ਨਾਲ ਹੀ ਬਣਦਾ ਘਿਓ ਮੱਖਣ ਤੇ ਇਹਨਾਂ ਨੂੰ ਜਿਹੜੀ ਡਾਈਟ ਆ ਉਹ ਵੀ ਆਰਗੇਨਿਕ ਹੀ ਦਿੱਤੀ ਜਾਂਦੀ ਆ ਸੋ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਮਿਲਾਵਟ ਨਹੀਂ ਹੁੰਦੀ ਇਹ ਪਿਓਰ ਸ਼ੁੱਧ ਤੇ ਪਿਓਰ ਦੇਸੀ ਗਾਂ ਦਾ ਘਿਓ ਜਿਹਨੂੰ ਕਹਿ ਸਕਦੇ ਆਪਾਂ ਉਹ ਹੁੰਦਾ ਇਹਦੇ ਵਿੱਚ ਤਾਕਤ ਬਹੁਤ ਹੁੰਦੀ ਆ ਬਿਮਾਰੀਆਂ ਦੇ ਨਾਲ ਲੜਨ ਦੀ ਸੋ ਜਿਵੇਂ ਪੁਰਾਣੇ ਬਜ਼ੁਰਗ ਪਹਿਲਾਂ ਇਸ ਘਿਓ ਨੂੰ ਬਾਦਾਮ ਰੋਗਨ ਦਾ ਨਾਮ ਹੀ ਦਿੰਦੇ ਸੀ ਕਿ ਤਾਕਤਵਰ ਘਿਓ ਵਾ ਕਿਉਂਕਿ ਘਿਓ ਖਾਦੇ ਦਾ ਫਾਇਦਾ ਤਾਂ ਹੀ ਆ ਜੀ ਆਪਾਂ ਨੂੰ ਤਾਕਤ ਮਿਲੂਗੀ ਇਹ ਫੈਟ ਨਹੀਂ ਵਧਾਉਂਦਾ ਸਰੀਰ ਤੁਹਾਡੇ ਨੂੰ ਬਾਡੀ ਨੂੰ ਜਿਹੜਾ ਵਾ ਇਹ ਤਾਕਤ ਦਿੰਦਾ ਵਾ ਤੁਹਾਡੀਆਂ ਹੱਡੀਆਂ ਮਜ਼ਬੂਤ ਕਰਦਾ ਕੈਸਟਰੋਲ ਨਹੀਂ ਵਧਾਉਂਦਾ ਇਹ ਜੂਰੀਆ ਨਹੀਂ ਵਧਾਉਂਦਾ ਬੀਪੀਏ ਨਹੀਂ ਵਧਾਉਂਦਾ ਸ਼ੂਗਰੇ ਨਹੀਂ ਵਧਾਉਂਦਾ ਇਹ ਸਾਰੇ ਇਹਦੇ ਵਿੱਚ ਗੋੜ ਹੁੰਦੇ ਨੇ ਘਿਓ ਦੇ ਤਾਂ ਹੀ ਇੰਨਾ ਇਹ ਕੌਸਟੀ ਹੁੰਦਾ ਵਾ ਸੋ ਜਿਹੜਾ ਅਸੀਂ ਮੰਗਾਉਂਦੇ ਆ ਸਾਨੂੰ 3200 ਰੁਪਏ ਕਿਲੋ ਪੈਂਦਾ ਵਾ ਬਾਕੀ ਤੁਸੀਂ ਭੈਣ ਭਰਾ ਸਾਰੇ ਪੜੇ ਲਿਖੇ ਹੋ ਤੁਸੀਂ ਨੈਟ ਤੇ ਚੈੱਕ ਕਰ ਸਕਦੇ ਹੋ ਸ਼ਾਹੀਵਾਲ ਗਾਂ ਦਾ ਘਿਓ ਦਾ ਰੇਟ ਕੋਈ 3400 ਵੀ ਲਾਈ ਜਾਂਦਾ ਕੋਈ 2900 ਵੀ ਲਾਈ ਜਾਂਦਾ ਕੋਈ 4000 ਵੀ ਲਾਈ ਜਾਂਦਾ ਜਿਹੜਾ ਸਾਨੂੰ ਮਿਲਦਾ ਉਹ ਆਪਾਂ ਤੁਹਾਨੂੰ ਦੱਸਦੇ ਵੀ ਸਾਨੂੰ 3200 ਰੁਪਏ ਕਿਲੋ ਮਿਲਦਾ ਕਿਉਂਕਿ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਇਹਦੀ ਮਿਹਨਤ ਹੁੰਦੀ ਆ ਹੁਣ ਕਈ ਭੈਣ ਭਰਾ ਮੈਨੂੰ ਕਹਿ ਦਣਗੇ ਮੈਡਮ ਤੁਸੀਂ ਚਾਰ ਇੰਨਾ ਮਹਿੰਗਾ ਪਨੀਰੀ ਇੰਨੀ ਮਹਿੰਗੀ ਮਹਿੰਗੀ ਇਸ ਕਰਕੇ ਹੁੰਦੀ ਆ ਦੇਖੋ ਮਿਹਨਤ ਕਿੰਨੀ ਹੁੰਦੀ ਆ ਉਹਦੇ ਪਿੱਛੇ ਇਹ ਮੈਂ ਇੱਕ ਚੁੱਲੇ ਦੇ ਉੱਤੇ ਪਨੀਰੀਆਂ ਹਰ ਕੋਈ ਤਿਆਰ ਕਰਦੀਆਂ ਚੁੱਲੇ ਦੇ ਉੱਤੇ ਆਪਾਂ ਜਦੋਂ ਤਿਆਰ ਕਰਦੇ ਉਹਦੀ ਮਿਹਨਤ ਵੀ ਬਹੁਤ ਹੁੰਦੀ ਆ ਫਿਰ ਹਰ ਸਮਾਨ ਜਿਵੇਂ ਆਪਾਂ ਤੁਹਾਨੂੰ ਦੱਸਦੇ ਸਾਬਤ ਲਈਦਾ ਉਹਨੂੰ ਸਾਫ਼ ਕਰੀਦਾ ਸਾਫ਼ ਕਰਕੇ ਫਿਰ ਉਹਨੂੰ ਚੰਗੀ ਤਰ੍ਹਾਂ ਪੀਸੀ ਦਾ ਕਰੇ ਆਪ ਕਿਉਂਕਿ ਪੀਸੀ ਹੋਈ ਚੀਜ਼ ਹੈ ਆਪਾਂ ਨੂੰ ਕੋਈ ਤਸੱਲੀ ਨਹੀਂ ਆਸੀ ਜੇ ਕਿਸੇ ਨੂੰ ਚੀਜ਼ ਦੇਣੀ ਹੈ ਤੇ ਵਧੀਆ ਦੇਈਦੀ ਆ ਸੋ ਉੱਥੇ ਮਿਹਨਤ ਬਹੁਤ ਲੱਗ ਜਾਂਦੀ ਆ ਤੇ ਦੂਜਾ ਇਹ ਵੀ ਇਹ ਜਿਹੜੀ ਚੀਜ਼ ਆਪਾਂ ਸ਼ੁੱਧ ਦੇ ਰਿਆਂ ਤੁਹਾਨੂੰ ਜੇ ਕਿਸੇ ਨੂੰ ਯਕੀਨ ਨਾ ਆਵੇ ਜਿਵੇਂ ਕਈ ਕੋ ਕਹਿ ਦਿੰਦੇ ਵੀ ਮੈਡਮ ਤੁਸੀਂ ਸਾਫ ਸਫਾਈ ਦਾ ਧਿਆਨ ਰੱਖਦੇ ਤੁਸੀਂ 2.5 ਸਾਲ ਤੋਂ ਅਸੀਂ ਹੈਗੇ YouTube ਤੇ ਤੁਸੀਂ ਸਾਡਾ ਪੂਰਾ ਚੈਨਲ ਖੋਲ ਕੇ ਵੇਖ ਸਕਦੇ ਹੋ ਕਿ ਕਦੇ ਵੀ ਤੁਹਾਨੂੰ ਲੱਗਿਆ ਹੋਵੇ ਪਿਆ ਗਲਤ ਆ ਤੇ ਤੁਸੀਂ ਸਾਨੂੰ ਫਿਰ ਬਾਅਦ ਵਿੱਚ ਦੱਸ ਸਕਦੇ ਹੋ ਬਾਕੀ ਆਪਾਂ ਸਫਾਈ ਵੀ ਕਿਉਂ ਦਈਏ ਜਿੰਨਾ ਭੈਣ ਭਰਾਵਾਂ ਨੂੰ ਵਿਸ਼ਵਾਸ ਆ ਉਹ ਬੜਾ ਪਿਆਰ ਦੇ ਰਿਹਾ ਵਧੀਆ ਆਪਾਂ ਨੂੰ ਪਿਆਰ ਦੇ ਰਹੇ ਭੈਣ ਭਰਾ ਉਹਨਾਂ ਨੇ ਚੰਗਾ ਆਪਾਂ ਨੂੰ ਵਿਜੀ ਕੀਤਾ ਹੈ ਪੰਜੀਰੀ ਚ ਤੇ ਚਾਰਚ ਚ ਵਧੀਆ ਆਪਾਂ ਨੂੰ ਉਹਦੇ ਵਿੱਚ ਕੀ ਕਹਿ ਸਕਦੇ ਆ ਵੀ ਰੁੱਝੇ ਹੋਏ ਆ ਤੇ ਇੱਕ ਦਿਨ ਆਪਾਂ achar ਬਣਾ ਲੈਂਦਾ ਇੱਕ ਦਿਨ paneeriyan ਬਣਾ ਲੈਂਦੀਆਂ ਆਰਡਰ ਕਰਕੇ ਐਦਾ ਵਾ ਅਗਲੇ ਨੂੰ ਟਾਈਮ ਸਰ ਆਰਡਰ ਵੀ ਦੇਈਦਾ ਤੇ ਅਗਲੇ ਦਾ ਪੂਰਾ ਜਿਹੜਾ ਵਾ ਗੱਲਬਾਤ ਧਿਆਨ ਨਾਲ ਪਿਆਰ ਨਾਲ ਸੁਣੀਂਦੀ ਵੀ ਆ ਇੱਕ ਭੈਣ ਮੇਰੇ ਨਾਲ ਗੁੱਸੇ ਵੀ ਹੋ ਗਈ ਆ ਉਹ ਕਹਿੰਦੀ ਉਹਨਾਂ ਕਿਤੇ ਮੈਸੇਜ ਕੀਤਾ ਹੋਊਗਾ ਕਿ ਮੈਡਮ ਸਾਨੂੰ ਦੱਸੋ ਕੀ ਕੀ ਪਨੀਰੀ ਚ ਪੈਂਦਾ ਉਹਦੇ ਮੈਂ ਤੁਹਾਨੂੰ ਹਮੇਸ਼ਾ ਕਹਿੰਨੀ ਹੁੰਦੀ ਆ ਵੀ ਸਾਰੀ ਵੀਡੀਓ ਦੇ ਵਿੱਚ ਮੈਂ ਕੱਲੀ ਕੱਲੀ ਚੀਜ਼ ਦੱਸਦੀ ਆ ਤੁਸੀਂ ਉਹ ਨੋਟ ਕਰ ਲਿਆ ਕਰੋ ਕਿਉਂਕਿ ਬਾਰ ਬਾਰ ਇੰਨਾ ਵੀ ਟਾਈਮ ਨਹੀਂ ਹੁੰਦਾ ਮੈਂ ਵੀ ਇਕੱਲੀ ਹਾਂ ਸਾਰਾ ਕੰਮ ਕਰਨਾ ਹੁੰਦਾ ਵਾ ਸੋ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਗਿਆ ਤੇ ਉਹ ਬਹੁਤ ਉਹਨਾਂ ਨੇ ਮੈਨੂੰ ਲੰਬਾ ਚੌੜਾ ਮੇਰੇ ਨਾਲ ਫੋਨ ਕਰਨ ਦੇ ਤੇ ਉਹਨਾਂ ਦੀ ਹਿੰਮਤ ਨਹੀਂ ਹੋਈ ਕਹਿ ਸਕਦੇ ਆ ਕਿ ਪਤਾ ਨਹੀਂ ਟਾਈਮ ਨਹੀਂ ਲੱਗਾ ਉਹਨਾਂ ਨੇ ਮੈਨੂੰ ਬੜੇ ਲੰਬੇ ਮੈਸੇਜ ਕੀਤੇ ਮੈਡਮ ਤੁਸੀਂ ਜਦੋਂ ਤੁਹਾਨੂੰ ਕਿਤੇ ਪ੍ਰੋਬਲਮ ਸੀ ਬਿਮਾਰੀ ਸੀ ਉਦੋਂ ਤੁਹਾਡਾ ਹੋਰ ਸੀਗਾ ਹੁਣ ਤੁਸੀਂ ਬਦਲ ਗਏ ਹੋ ਉਹ ਆ ਜੇ ਆ ਐਨੀ ਗੱਲ ਹੁੰਦੀ ਕੋਈ ਵੀ ਵਿਜੀ ਹੋ ਜਾਈਦਾ ਆਪਾਂ ਆਪਣੀ ਲਾਈਫ ਦੇ ਵਿੱਚ ਬਾਕੀ ਜਿਹੜੀ ਪ੍ਰੋਬਲਮ ਦੇ ਨਾਲ ਮੈਂ ਜੂਝੀ ਆ ਮੈਂ ਨਹੀਂ ਚਾਹੁੰਦੀ ਕਿ ਕੋਈ ਵੈਰੀ ਦੁਸ਼ਮਣ ਵੀ ਉਹਦੇ ਨਾਲ ਜੂਜੇ ਤੇ ਜੂਝ ਰਹੀ ਆ ਜੇ ਤੱਕ ਵੀ ਇਹ ਕਹਿ ਸਕਦੇ ਆਪਾਂ ਵੀ ਉਹ ਪ੍ਰੋਪਰਲੀ ਬੋਡੀ ਨਹੀਂ ਆਪਣੀ ਬਣਦੀ ਜਿਹੜੀ ਆਪਣੀ ਪਹਿਲਾਂ ਨੇਚਰਲ ਆਪਣੀ ਬੋਡੀ ਹੁੰਦੀ ਆ ਉਹ ਦੁਬਾਰਾ ਕਦੀ ਵੀ ਨਹੀਂ ਬਣਦੀ ਚਾਹੇ ਕੋਈ ਵੀ ਪ੍ਰੋਬਲਮ ਦਿੱਕਤ ਹੈ ਜਾਂ ਛੱਟ ਲੱਗ ਜਾਏ ਉਹ ਬੋਡੀ ਨਹੀਂ ਬਣਦੀ ਸੋ ਉਸ ਪ੍ਰੋਬਲਮ ਬਿਮਾਰੀ ਨਾਲ ਤੇਰੇ ਤੱਕ ਮੈਂ ਜੂਝ ਰਹੀ ਆ ਸੋ ਇਦਾਂ ਗੁੱਸਾ ਨਾ ਕਰਿਆ ਕਰੋ ਕੋਈ ਵੀ ਭੈਣ ਭਰਾ ਜੀ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਆ ਦੁਬਾਰਾ ਫਿਰ ਫੋਨ ਕਰ ਲਿਆ ਕਰੋ ਮੈਂ ਵੀ ਤੁਹਾਡੇ ਵਰਗੀ ਆ ਤੋਂ ਸੋ ਲਾਈਵ ਥੋੜੀ ਜਿਹੀ ਵੀਡੀਓ ਜਾਂਦੀ ਹੁਣ ਕਿ ਉਹ ਆਪਣਾ ਗਰਮ ਹੋ ਚੁੱਕਾ ਤੇ ਇਹ ਜਿਹੜੇ ਮਸਾਲੇ ਆ ਸਾਰੇ ਜਿਹੜੇ ਆਪਾਂ ਤੁਹਾਨੂੰ ਦੱਸਿਆ ਇਹ ਗੋਂਦਾ ਵਗੈਰਾ ਅਲਸੀ ਇਹ ਸਾਰਾ ਕੁਝ ਪਹਿਲਾਂ ਆਪਾਂ ਭੁੰਨ ਲੈਨੇ ਤੇ ਪੰਜੀਰੀ ਬਣਾਉਦੇ ਆਪਾਂ ਜਿਵੇਂ ਤੁਹਾਨੂੰ ਹਮੇਸ਼ਾ ਦੱਸਦੇ ਹੁੰਨੇ ਵੀ ਸੇਕ ਜਿਹੜਾ ਬਿਲਕੁਲ ਤੁਸੀਂ ਮੱਠਾ ਰੱਖਣਾ ਇਹਦਾ ਤਾਂ ਕਿ ਜਿਹੜਾ ਹੌਲੀ ਹੌਲੀ ਪ੍ਰੋਪਰਲੀ ਜੋ ਵੀ ਚੀਜ਼ ਆਪਾਂ ਇਹਦੇ ਵਿੱਚ ਪਾਈਓ ਪੁੱਜੇ ਉਕੇ ਜੀ ਸੜਗੀ ਤੇ ਪਨੀਰੀ ਦਾ ਕੋਈ ਟੇਸ ਨਹੀਂ ਰਹਿਣਾ ਤੇ ਨਾ ਤਾਂ ਉਹ ਸਾਰੇ ਤੱਤ ਮਿਲ ਸਕਨੇ ਜਿਹੜੇ ਕਿ ਪਨੀਰੀ ਚ ਆਪਾਂ ਨੂੰ ਚਾਹੀਦੇ ਆ। ਸੋ ਇਹਨਾਂ ਨੂੰ ਆਪਾਂ ਮੱਠੇ ਮੱਠੇ ਸੇਕਦੇ ਭੁੰਨਦੇ ਆ। ਇਹ ਜਿਹੜੀ ਅਸ਼ਵਗੰਧਾ ਤੇ ਸਰਿੰਜਾ ਇਹਨਾਂ ਨੂੰ ਆਪਾਂ ਪੀਸ ਲੈਨੇ ਆ। ਤੁਸੀਂ ਇੱਕ ਵਾਰੀ ਪਛਾਣ ਕਰ ਲਓ ਵੀ ਇਦਾਂ ਦੀ ਲੱਕੜਾਂ ਨਹੀਂ ਮਿਲਣਗੀਆਂ ਤੁਹਾਨੂੰ ਅਸ਼ਵਗੰਧਾ ਤੇ ਇਹ ਹੁੰਦੀਆਂ ਜੀ ਸਰਿੰਜਾ ਕੌੜੀਆਂ। ਇਹ ਸਰਿੰਜਾ ਤੇ ਅਸ਼ਵਗੰਧਾ ਆਪਾਂ ਪੀਸ ਲਿਆ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇੱਥੇ ਇੱਕ ਭੈਣ ਦਾ ਮੈਨੂੰ ਸਵਾਲ ਆਇਆ ਸੀ ਕਿ ਮੈਡਮ ਜਿਹੜੀਆਂ ਚੀਜ਼ਾਂ ਤੁਸੀਂ ਪਾਉਨੇ ਹੋ ਕਿੰਨਾ-ਕਿੰਨਾ ਚਿਰ ਭੁੰਨਣੀਆਂ ਹੁੰਦੀ ਤੁਸੀਂ 2-3 ਮਿੰਟ ਇਹਨੂੰ ਗਰਮ ਘਿਓ ਦੇ ਵਿੱਚ ਭੁੰਨ ਸਕਦੇ ਹੋ ਸੁੰਡ ਹੋ ਗਈ ਫੁੱਲ ਮਖਾਣਾ ਹੋ ਗਿਆ ਚ ਗੁੰਦਾ ਹੋ ਗਿਆ ਇਹਨਾਂ ਨੂੰ ਮੱਠੇ ਸੇਕ ਤੇ 2-3 ਮਿੰਟ ਜਿਹੜਾ ਭੁੰਨਣਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਸਾਰਾ ਸਮਾਨ ਇਹਦੇ ਵਿੱਚ ਪਾਇਆ ਕਰੋ ਕਿਉਂਕਿ ਪੁੱਜੇ ਛੋਲੇ ਜਿਹੜੇ ਆ ਉਹ ਪਹਿਲਾਂ ਪੁੱਜੀ ਹੋਏ ਆ ਜਿਹੜੀ ਮੂੰਗੀ ਹੈ ਉਹਨੂੰ ਵੀ ਪਹਿਲਾਂ ਆਪਾਂ ਭੁੰਨ ਕੇ ਤੇ ਫਿਰ ਪੀਸਿਆ ਹੋਇਆ ਸੋ ਉਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ ਆਹੀ ਸਮਾਨ ਇਹਨਾਂ ਨੂੰ ਵੀ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ ਬਸ ਤੇਲ ਦੇ ਵਿੱਚ ਥੋੜਾ ਜਿਹਾ ਤੁਸੀਂ ਸੌਰੀ ਤੇਲ ਕਹਿ ਰਹੀਆਂ ਜੈ ਘਿਓ ਦੇ ਵਿੱਚ ਤੁਸੀਂ ਥੋੜਾ ਜਿਹਾ ਗਰਮ ਕਰਕੇ ਕਿ ਉਹਨੂੰ ਤੇ ਉਹਦੇ ਵਿੱਚ ਪੁੱਲਣਾ ਵਾ ਇਹ ਵੀਡੀਓ ਅੱਜ ਆਪਾਂ ਤਾਂ ਬਣਾ ਰਹੇ ਇੱਕ ਤੇ ਚਿਕਨ ਗੁਣੀਆਂ ਕਰਕੇ ਦੂਸਰੀ ਇਹ ਆ ਵੀ ਕਈ ਭੈਣਾਂ ਕਹਿੰਦੀਆਂ ਕਿ ਮੈਡਮ ਸਾਨੂੰ ਕਿਲੋ ਪੰਜੀਰੀ ਦਾ ਹਿਸਾਬ ਦੱਸੋ ਵੀ ਕਿੰਨੇ-ਕਿੰਨੇ ਚੀਜ਼ਾਂ ਪੈਣੀਆਂ ਜਿਵੇਂ ਜਿਵੇਂ ਆਪਾਂ ਇਹਦੇ ਵਿੱਚ ਕੁਆਂਟੀਟੀ ਦੱਸੀ ਆ ਤੇ ਉਦੋਂਦਾਂ ਤੁਸੀਂ ਪਾ ਕੇ ਬਣਾ ਸਕਦੇ ਹੋ ਘਰੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਫੁੱਲ ਮਖਾਣੇ ਤੇ ਜਿਵੇਂ ਦੋਵੇਂ ਆਟੇ ਜਿਹੜੇ ਆਪਾਂ ਪੀਸੇ ਆ ਇਹ ਕੱਲਾ ਚਿਕਨ ਗੁਣੀਆਂ ਵਾਸਤੇ ਨਹੀਂ ਵੈਸੇ ਵੀ ਤੁਹਾਨੂੰ ਸਰੀਰ ਨੂੰ ਯਾਨੀ ਕਿ ਜਿਵੇਂ ਆਪਾਂ ਤੁਹਾਨੂੰ ਦੱਸੇ ਇਮਿਊਨਿਟੀ ਸਿਸਟਮ ਜਿਹਦਾ ਕਮਜ਼ੋਰ ਆ ਨਾ ਉਹ ਤੁਸੀਂ ਇਹ ਪੰਜੀਰੀ ਸਾਰੀ ਬਣਾ ਕੇ ਖ ਸਰੀਰ ਦੀ ਮਜ਼ਬੂਤੀ ਵਾਸਤੇ ਇਹ ਸਾਰਾ ਕੁਝ ਇਹ ਸਾਰਾ ਕੁਝ ਭੁੰਨਣ ਤੋਂ ਬਾਅਦ ਜੇ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਾਰੇ ਸੁੱਕੇ ਮੇਵੇ ਜਿਹੜੇ ਆਪਾਂ ਲੈ ਉਹਨਾਂ ਨੂੰ 슈ਗਰ ਦੀ ਪ੍ਰੋਬਲਮ ਹੀ ਆ ਤੁਸੀਂ ਬਣਾ ਰਹੇ ਹੋ ਤਾਂ ਤੁਸੀਂ ਇਹਦੇ ਵਿੱਚ 2.5 300 ਗ੍ਰਾਮ ਜਿਹੜੀ ਉਹ ਸ਼ੱਕਰ ਪਾ ਸਕਦੇ ਹੋ ਦੇਸੀ ਕਿਉਂਕਿ ਮਿੱਠਾ ਜਿਹੜਾ ਆਪਣੇ ਟੇਸ ਅਕੋਰਡ ਨਹੀਂ ਤੁਸੀਂ ਰੱਖਣਾ ਪੰਦੀਰੀ ਤੇ ਕੋਈ ਵੱਧ ਜਾਂਦਾ ਕੋਈ ਘੱਟ ਜਾਂਦਾ ਸੋ ਇਹਦੇ ਵਿੱਚ ਆਪਾਂ ਸਿਰਫ ਇਹਨੂੰ ਥੋੜਾ ਜਿਹਾ ਠੰਡਾ ਕਰਕੇ ਇਹ ਇਹਦੇ ਵਿੱਚ ਜਿਹੜੀ 슈ਗਰ ਫ੍ਰੀ ਆ ਖੰਡ ਉਹ ਆਪਾਂ ਮਿਲਾਵਾਂਗੇ ਉਹ ਆਪਾਂ ਤੁਹਾਨੂੰ ਦਿਖਾ ਦੇਣੀ ਕਿਹੜੀ ਆਪਾਂ ਪਾਉਣੀ ਹੈ ਦੇ ਵਿੱਚ ਸੋ ਇਹ ਆ ਜੀ ਉਹ ਖੰਡ ਜਿਹੜੀ ਆਪਾਂ ਇਹਦੇ ਵਿੱਚ ਰਲਾਉਣੀ ਆ ਇਹ ਉੱਪਰ ਮੈਂ ਹੱਥ ਰੱਖਿਆ ਕਿਉਂਕਿ ਕਾਪੀਰਾਈਟ ਆ ਜਣਾ 슈ਗਰ ਫ੍ਰੀ ਤੁਸੀਂ ਦੇਖ ਸਕਦੇ ਹੋ ਇਹ ਆਪਾਂ ਇਹਦੇ ਵਿੱਚ ਖੰਡ ਰਲਾਉਣੀ ਆ ਜਿੰਨੇ ਵੀ 슈ਗਰ ਫ੍ਰੀ ਆਪਣੇ ਕੋ ਮਗਾਉਣੀ ਹੋਵੇ ਉਹਨੂੰ 200 ਰੁਪਿਆ ਐਕਸਟਰਾ ਜਿਹੜਾ ਚਾਰਜ ਦੇਣਾ ਪੈਣਾ ਕਿਉਂਕਿ ਜਿਹੜੀ ਇਹ ਬਹੁਤ ਕੌਸਟਲੀ ਆਉਂਦੀ ਆ ਸੋ ਇਸ ਕਰਕੇ ਇਹਦਾ ਰੇਟ ਜਿਹੜਾ ਵੱਧ ਹੁੰਦਾ ਵਾ ਤੇ ਨਾਲੇ ਪੈਂਦੀ ਵੀ ਥੋੜੀ ਆ ਇਹ ਹੁਣ 슈ਗਰ ਵਾਲੇ ਵੀ ਪਨੀਰੀ ਖਾ ਸਕਦੇ ਆ ਜਿਨ੍ਹਾਂ ਨੂੰ 슈ਗਰ ਦੀ ਪ੍ਰੋਬਲਮ ਆ ਉਹ ਡਰਦੇ ਨਹੀਂ ਖਾਂਦੇ ਤੇ ਤੁਸੀਂ ਇਦਾਂ ਬਣਾ ਕੇ 슈ਗਰ ਫ੍ਰੀ ਜਿਹੜੀ ਆ ਉਹ ਖਾ ਸਕਦੇ ਹੋ ਪਨੀਰੀ ਤੇ ਜੇ ਤੁਸੀਂ ਇਹ ਵੀ ਸਿਰਫ ਮਾੜਾ ਜਾਂ ਮਿੱਠੇ ਦਾ ਆਪਾਂ ਟੱਚ ਦੇਣ ਵਾਸਤੇ ਪਾਉਣੀ ਆ ਜੇ ਤੁਸੀਂ ਇਦਾਂ ਵੀ ਖਾ ਸਕਦੇ ਹੋ ਇੱਕ ਦਵਾਈ ਦੇ ਤੌਰ ਤੇ ਤੇ ਤਾਂ ਵੀ ਬਹੁਤ ਵਧੀਆ ਵਾ ਇਹ ਚਿਕਨ ਗੁਣੀਆਂ ਤੋਂ ਰਾਹਤ ਦੇਊਗੀ ਤੁਹਾਨੂੰ ਜੀ ਇਹ ਤੁਸੀਂ ਘਰੇ ਬਣਾ ਕੇ ਵੀ ਖਾ ਸਕਦੇ ਹੋ ਤੇ ਸਾਡੇ ਕੋਲ ਵੀ ਮੰਗਾ ਸਕਦੇ ਹੋ ਤੇ ਲੋ ਜੀ ਆਪਣੀ ਪੰਜੀਰੀ ਜਿਹੜੀ ਉਹ ਤਿਆਰ ਹੋ ਚੁੱਕੀ ਹੈ ਦੀ ਆਪਾਂ ਸਜਾਵਟ ਵੀ ਕਰਤੀ ਆ ਇਹਦੀ ਕੱਲੀ ਵੀਡੀਓ ਚ ਨਹੀਂ ਆਪਾਂ ਦਿਖਾ ਕੇ ਸਜਾਵਟ ਕਰਦੇ ਜਿਹੜੇ ਵੀ ਭੈਣ ਭਰਾ ਨੂੰ ਜਾਂਦੀ ਹੈ ਇਸੇ ਤਰ੍ਹਾਂ ਹੀ ਸਜਾ ਕੇ ਆਪਾਂ ਪੰਜੀਰੀ ਭੇਜਦੇ ਆ ਤਾਂ ਕਿ ਜਿਵੇਂ ਕਿ ਉਹਨਾਂ ਦਾ ਪਹਿਲਾਂ ਅੱਖਾਂ ਖਾਣ ਤੇ ਫੇਰ ਹੀ ਜਿਹੜੀ ਜ਼ਬਾਨ ਖਾਂਦੀ ਆ ਤੇ ਬਹੁਤ ਹੀ ਜਿਆਦੀ ਵੇਖਣ ਨੂੰ ਵੀ ਟੇਸਟੀ ਲੱਗਦੀ ਆ ਤੇ ਵੈਸੇ ਹੈਲਦੀ ਬਹੁਤ ਆ ਜਿਵੇਂ ਤੁਸੀਂ ਦੇ ਜਿਹੜੇ ਜਾਣਕਾਰ ਹੋਣਗੇ ਨਾ ਉਹਨਾਂ ਨੂੰ ਪਤਾ ਹੋਊਗਾ ਵੀ ਆਪਾਂ ਕਿੰਨੀ ਐ ਦੇ ਵਿੱਚ ਜਿਹੜੀ ਬੁੱਟੀਆਂ ਪਾਈਆਂ ਹੈਗੀਆਂ ਸੋ ਉਹਨਾਂ ਸਾਰੀਆਂ ਦਾ ਜਿਹੜਾ ਅਸਰ ਆ ਉਹ ਤੁਹਾਡੀ ਬਾਡੀ ਨੂੰ ਜਦੋਂ ਲੱਗੇਗਾ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੀ ਹੈ ਤਾਕਤਵਾਰ ਚੀਜ਼ ਆ ਇਹਦੇ ਨਾਲ ਜਿਹੜਾ ਬੀਪੀ ਵੀ ਨਹੀਂ ਵਧਣਾ ਸ਼ੂਗਰ ਵੀ ਨਹੀਂ ਵਧਣੀ ਜੇ ਕਈ ਲੋਕ ਜਿਹੜੀ ਭੈਣਾ ਡਰਦੀਆਂ ਵੀ ਕੈਸਟਰੋਲ ਵੱਜੂਗਾ ਸਾਡਾ ਅਸੀਂ ਪਨੀਰੀ ਨਹੀਂ ਖਾਣੀ ਤੁਸੀਂ ਸ਼ਾਹੀਵਾਲ ਗਾਂ ਦੇ ਘਿਓ ਦੇ ਵਿੱਚ ਬਣਾ ਕੇ ਖਾ ਸਕਦੇ ਹੋ ਜ਼ਰੂਰੀ ਨਹੀਂ ਤੁਸੀਂ ਮੇਰੇ ਕੋਲੋਂ ਹੀ ਮਗਾਓ ਤੁਸੀਂ ਆਨਲਾਈਨ ਵੀ ਇਹਨੂੰ ਮਗਾ ਸਕਦੇ ਘਿਓ ਨੂੰ ਤੇ ਉਹਨੂੰ ਘਰੇ ਬੈਠੇ ਵੀ ਬਣਾ ਸਕਦੇ ਹੋ ਇਹਦੇ ਨਾਲ ਤੁਹਾਡੀ ਜਿਹੜੀ ਫੈਟ ਆ ਉਹ ਵੀ ਨਹੀਂ ਵਧੇਗੀ ਯਾਨੀ ਕਿ ਸਗੋਂ ਤੁਹਾਨੂੰ ਤਾਕਤ ਮਿਲੂਗੀ ਸਰੀਰ ਜਿਹੜਾ ਵਧੀਆ ਸਡੋਲ ਸੁੰਦਰਤਾ ਜਿਹੜੀ ਚੰਗੀ ਤਨ ਸਰੀਰ ਤੇ ਆਊਗੀ ਜੇ ਤੁਸੀਂ ਸ਼ਾਹੀਵਾਲ ਗਾਂ ਦੇ ਘੋਦ ਦੇ ਵਿੱਚ ਪੰਜੀਰੀ ਬਣਾ ਕੇ ਖਾਓਗੇ ਤੇ ਪੰਜੀਰੀ ਦੀ ਆਪਣੀ ਸਾਰੀ ਰੈਡੀ ਹੋ ਚੁੱਕੀ। ਸੋ ਇਸ ਵੀਡੀਓ ਦਾ ਇੱਥੇ ਕਰਦੇ ਦੀ ਆਪਾਂ ਐਂਡ ਜੇ ਵੀਡੀਓ ਅੱਜ ਵਾਲੀ ਚੰਗੀ ਲੱਗੀ ਜਿਹੜੀ ਆਪਾਂ ਜਾਣਕਾਰੀ ਦਿੱਤੀ ਉਹ ਵੀ ਚੰਗੀ ਲੱਗੀ ਤਾਂ ਜਿਆਦਾ ਜਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋੜਵੰਦਾ ਤੱਕ ਇਹ ਜਿਹੜੀ ਜਾਣਕਾਰੀ ਪਹੁੰਚ ਸਕੇ। ਸੋ ਇਸ ਵੀਡੀਓ ਦਾ ਕਰਦੇ ਦੀ ਆਪਾਂ ਇੱਥੇ ਐਂਡ ਇੱਕ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਜਲਦੀ ਹੋਵਾਂਗੇ ਦੀ ਹਾਜ਼ਰ ਤਦ ਤੱਕ ਲਈ ਬਾਏ